ਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਫੇਰ ਸੁੱਖਾਂ ਦੀ ਗੱਲ ਹੀ ਕਰਨੀ ਹੈ, ਕਿਉਂਕਿ ਸੁੱਖ ਕਿਵੇਂ ਮਿਲਣ। ਸਤਿਗੁਰੂ ਦਾ ਫਰਮਾਨ ਹੈ, ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੈ ਨਾਮ ਵਿਸਾਰੀ। ਸਰਬ ਸੁੱਖ ਨਾਮ ਨੂੰ ਜਪ ਕੇ ਹੀ ਮਿਲਦੇ ਹਨ, ਨਾਮ ਨੂੰ ਵਿਸਾਰ ਕੇ ਭੁਲਾ ਕੇ ਸੁੱਖ ਨਹੀਂ ਮਿਲਣੇ। ਗੁਰਮੁਖ ਪਿਆਰਿਓ, ਜਿਸ waheguru ਨੇ ਆਪਾਂ ਨੂੰ ਸੋਹਣਾ ਸਰੀਰ ਬਖਸ਼ਿਆ ਹੈ, ਸੋਹਣੇ ਹੱਥ, ਪੈਰ, ਕੰਨ, ਨੱਕ, ਅੱਖਾਂ, ਦਿਲ, ਦਿਮਾਗ ਆਦਿ ਸਭ ਕੁਝ ਦਿੱਤਾ ਹੈ, ਉਸ ਦਾ ਸ਼ੁਕਰਾਨਾ ਕਰੀਏ। ਜਿਹੜੇ ਲੋਕ ਵਿਚਾਰੇ ਗੂੰਗੇ, ਬੋਲੇ ਜਾਂ ਨੇਤਰਹੀਣ ਹਨ, ਉਹਨਾਂ ਨੂੰ ਪੁੱਛ ਕੇ ਦੇਖੋ ਇਹਨਾਂ ਅੰਗਾਂ ਦੀ ਕੀ ਕੀਮਤ ਹੈ। ਹਰੇਕ ਸਵਾਸ ਨਾਲ ਉਸ waheguru ਨੂੰ ਯਾਦ ਕਰਨਾ ਹੈ। ਜਿਵੇਂ ਬਾਣੀ 'ਚ ਲਿਖਿਆ ਹੈ, ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਐ। ਇਸ ਲਈ ਇੱਕ ਵੀ ਸਵਾਸ ਬਿਰਥਾ ਨਹੀਂ ਜਾਣਾ ਚਾਹੀਦਾ। ਹਰ ਸਮੇਂ waheguru ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ। ਦੁੱਖ ਸੁੱਖ ਵੇਲੇ, ਮਾਨ ਅਪਮਾਨ ਵੇਲੇ, ਉਸਤਤ ਨਿੰਦਿਆ ਵੇਲੇ, ਖੁਸ਼ੀ ਗਮੀ ਵੇਲੇ ਮਨੁੱਖ ਨੂੰ ਇੱਕ ਸਮਾਨ ਰਹਿਣਾ ਚਾਹੀਦਾ ਹੈ। ਸ਼ਬਦ ਦੀ ਚੋਟ ਕਿਤੇ ਸਹਾਰਨੀ ਪੈ ਜੇ ਤਾਂ ਦੁਖੀ ਨਾ ਹੋਵੋ। ਹੁਣ ਆਪਾਂ ਨੂੰ ਪਤਾ ਬਈ ਸਾਰੇ ਸੁੱਖ ਨਾਮ ਜਪ ਕੇ ਹੀ ਮਿਲਣੇ ਹਨ, ਫਿਰ ਕਿਉਂ ਨਾ ਨਾਮ ਜਪੀਏ। ਹੁਣ ਆਪਾਂ ਇੱਕ ਘੜੀ ਭਾਵ 24 ਮਿੰਟ simran ਕਰਨਾ ਹੈ, ਨਾਮ ਜਪਣਾ ਹੈ ਤੇ ਸੁਣਨਾ ਹੈ। ਜਿਵੇਂ ਬਾਣੀ 'ਚ ਲਿਖਿਆ ਹੈ, ਧੁਨ ਮੈਂ ਧਿਆਨ ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਧੁਨ ਕਹਿੰਦੇ ਹਨ ਆਵਾਜ਼ ਨੂੰ, ਸੋ ਆਵਾਜ਼ ਦੇ ਵਿੱਚ ਧਿਆਨ ਰੱਖਣਾ ਹੈ। ਸੋ ਆਪਾਂ ਹੁਣ simran ਕਰੀਏ ਜੀ ਸ਼ੁਰੂ।
Waheguru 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 Waheguru.
Waheguru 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 Waheguru.
Waheguru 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 Waheguru.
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 Waheguru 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 waheguru
last ਵਿੱਚ ਆਪਾਂ ਇੱਕ ਕੰਮ ਦੀ ਗੱਲ ਕਰਨੀ ਹੈ। ਘਰ 'ਚ ਜਿੰਨੇ ਵੀ ਮੈਂਬਰ ਹਨ, ਸਭ ਨਾਲ ਪਿਆਰ ਨਾਲ ਵਿਚਰੋ। ਹਮੇਸ਼ਾ ਮਿੱਠਾ ਬੋਲੋ, ਉੱਚਾ ਤੇ ਫਿੱਕਾ ਨਾ ਬੋਲੋ, ਕਿਸੇ ਦਾ ਦਿਲ ਨਾ ਦੁਖਾਓ। ਸਾਰਿਆਂ ਵਿੱਚ ਪਰਮਾਤਮਾ ਦੀ ਹੋਂਦ ਸਮਝੋ। ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ। ਹਿਆਉ ਨਾ ਕੇਹੀ ਠਾਹੇ, ਮਾਣਕ ਸਭ ਅਮੋਲ ਵੇ। ਖਾਸ ਕਰਕੇ ਸੱਸ ਨੂੰਹ ਅੱਜ ਤੋਂ ਹੀ ਇੱਕ ਦੂਜੀ ਨੂੰ ਪਿਆਰ ਕਰਨਾ ਸ਼ੁਰੂ ਕਰ ਦਿਓ। ਜਿਹੜਾ ਪਹਿਲ ਕਰੇਗਾ, ਸਤਿਗੁਰੂ ਜੀ ਉਸ ਤੇ ਖੁਸ਼ ਹੋਣਗੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।